ਨਜਾ/ਇਜ਼ ਸਬੰਧਾਂ ਦੇ ਚੱਲਦਿਆਂ ਵਿਅਕਤੀ ਹੋਇਆ ਲਾ.ਪਤਾ, ਪੰਜ ਦਿਨ ਬੀਤਣ ਤੋਂ ਬਾਅਦ ਸਰਹੰਦ ਨਹਿਰ ਰਕਬਾ ਘੱਲ ਖੁਰਦ ਤੋਂ ਮਿਲੀ ਲਾਸ਼। ਜੀ ਹਾਂ, ਇਹ ਪੂਰਾ ਮਾਮਲਾ ਕਸਬਾ ਮੱਲਾਂਵਾਲਾ ਨਜ਼ਦੀਕ ਪਿੰਡ ਹਾਮਦਚੱਕ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦਾ ਨੌਜਵਾਨ ਬੀਤੇ ਦਿਨ ਛੱਬੀ ਤਰੀਕ ਨੂੰ ਲਾਪਤਾ ਹੁੰਦਾ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਤਲਾਸ਼ ਕੀਤੀ ਜਾਂਦੀ ਹੈ। ਤਲਾਸ਼ ਦੌਰਾਨ ਗੁਰਦਿੱਤੀ ਵਾਲੇ ਹੈਡ ਨਜ਼ਦੀਕ ਲਾਪਤਾ ਹੋਏ ਵਿਅਕਤੀ ਰਿਸ਼ਪਾਲ ਸਿੰਘ ਦਾ ਮੋਟਰਸਾਈਕਲ ਅਤੇ ਚੱਪਲਾਂ ਬਰਾਮਦ ਹੁੰਦੀਆਂ ਹਨ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਨਹਿਰ ਤੇ ਲਗਾਤਾਰ ਭਾਲ ਕੀਤੀ ਜਾਂਦੀ ਹੈ। ਭਾਲ ਦੌਰਾਨ ਪੰਜ ਦਿਨ ਤੋਂ ਬਾਅਦ ਤੀਹ ਨਵੰਬਰ ਲਾਪਤਾ ਹੋਏ ਰਿਸ਼ਪਾਲ ਸਿੰਘ ਦੀ ਦੇਹ ਘੱਲ ਖੁਰਦ ਇਲਾਕੇ ਤੋਂ ਸਰਹੰਦ ਨਹਿਰ ਚੋਂ ਬਰਾਮਦ ਹੁੰਦੀ ਹੈ। ਜਿਸ ਮੌਕੇ ਮੱਲਾਂਵਾਲਾ ਥਾਣਾ ਇੰਚਾਰਜ ਸਰਦਾਰ ਗੁਰਪ੍ਰੀਤ ਸਿੰਘ ਜੀ ਵੀ ਆਪਣੀ ਪੁਲਿਸ ਪਾਰਟੀ ਸਮੇਤ ਅਤੇ ਥਾਣਾ ਘੱਲ ਖੁਰਦ ਦੀ ਪੁਲਿਸ ਦੀ ਮੌਜੂਦਗੀ ਦੇ ਵਿੱਚ ਗੋਤਾਖੋਰਾਂ ਦੀ ਮਦਦ ਨਾਲ ਬਾਹਰ ਕੱਢਿਆ ਜਾਂਦਾ ਹੈ। ਇਸ ਮੌਕੇ ਐਸਐਚਓ ਗੁਰਪ੍ਰੀਤ ਸਿੰਘ ਜੀ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਡੈੱਡ ਬੋਡੀ ਨੂੰ ਗੋਤਾਖੋਰਾਂ ਦੀ ਮਦਦ ਨਾਲ ਨਹਿਰ ਤੋਂ ਬਾਹਰ ਕੱਢ ਲਿਆ ਗਿਆ ਹੈ ਅਤੇ ਪੋਸਟਮਾਰਟਮ ਲਈ ਫਿਰੋਜ਼ਪੁਰ ਭੇਜਿਆ ਜਾ ਰਿਹਾ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਧਰੋਂ ਪਰਿਵਾਰ ਨੇ ਵੀ ਮ੍ਰਿਤਕ ਦੇ ਨਜਾ/ਇਜ਼ ਸਬੰਧਾਂ ਦਾ ਹਵਾਲਾ ਦਿੰਦੇ ਹੋਏ ਨਜਾ/ਇਜ਼ ਔਰਤ ਤੇ ਗੰਭੀਰ ਦੋਸ਼ ਲਗਾਏ ਹਨ। ਪਰਿਵਾਰ ਨੇ ਆਪਣਾ ਸ਼ੱਕ ਜ਼ਾਹਿਰ ਕੀਤਾ ਹੈ। ਦੇਖੋ ਪੂਰੀ ਰਿਪੋਰਟ।
ਸ਼ਿੰਦਰ ਕੌਰ।
ਕਿਹੜਾ ਪਿੰਡ ਹੈ ਜੀ?
ਸ਼ਿੰਦਰ ਕੌਰ ਅਹਿਮਦ ਚੱਕ।
ਠੀਕ ਹੈ। ਕੀ ਤੁਹਾਡੇ ਪਤੀ ਨਾਲ ਕੀ ਹੋਇਆ ਜੀ?
ਪਤੀ ਨੇ ਵੀਹ ਤਰੀਕ ਨੂੰ ਮੈਨੂੰ ਘੱਲਿਆ ਸੀਗਾ, ਮੰਮੀ ਠੀਕ ਨਹੀਂ ਸੀ।
ਅੱਛਾ ਜੀ।
ਕਹਿੰਦਾ ਚਲੀ ਜੇ ਪੁੱਛ ਆ ਹਾਲ ਚਾਲ।
ਅੱਛਾ ਜੀ, ਠੀਕ।
ਉਦੋਂ ਬਾਅਦ ਮੇਰੇ ਦਿਓਰ ਨੇ ਮੈਨੂੰ ਫੋਨ ਲਾਇਆ, ਸਤਾਈ ਨੂੰ ਮੈਂ ਘਰੇ ਆ ਗਈ।
ਅੱਛਾ ਜੀ।
ਸਤਾਈ ਨੂੰ ਘਰੇ ਆ ਗਈ। ਪਹਿਲਾਂ ਵੀ ਬੋਲ ਪੈਂਦਾ ਸੀ ਉਸ ਕੁੜੀ ਪਿੱਛੇ। ਲੜ ਹਾਂ, ਸੰਬੰਧ ਸੀਗੇ, ਲੜਦਾ ਸੀਗਾ।
ਅੱਛਾ, ਕਿਸੇ ਕੁੜੀ ਨਾਲ ਸੰਬੰਧ ਸੀਗੇ? ਠੀਕ ਹੈ ਜੀ।
ਉਦੋਂ ਬਾਅਦ ਚਲਾ ਗਿਆ। ਉਹਦੇ ਤੇ ਹੀ ਸਾਨੂੰ ਸ਼ੱਕ ਹੈ ਉਸ ਕੁੜੀ ਤੇ।
ਕਿੱਥੋਂ ਦੀ ਕੁੜੀ ਹੈ ਜੀ?
ਚਾਲਾ ਤੋਂ ਕੁੜੀ।
ਕੀ ਨਾਮ ਕੀ ਹੈ ਜੀ?
ਰਾਣੀ।
ਕਿੰਨੇ ਦਿਨ ਹੋ ਗਏ ਜੀ ਇਸ ਗੱਲ ਨੂੰ?
ਇਸ ਗੱਲ ਨੂੰ ਹੋ ਗਿਆ ਅੱਜ ਪੰਜ ਦਿਨ।
ਕੀ ਅੱਜ ਕੀ ਵਾਪਰਿਆ ਜੀ?
ਅੱਜ ਲਾਸ਼ ਮਿਲੀ ਹੈ।
ਅੱਛਾ, ਦੀ ਲਾਸ਼ ਮਿਲੀ ਹੈ ਜੀ?
ਹਾਂਜੀ।
ਕਿਹੜੀ ਜਗ੍ਹਾ ਤੋਂ ਮਿਲੀ ਹੈ ਜੀ?
ਉਹ ਹਾਂ, ਖੜ।
ਘੱਲ ਖੁਰਦ ਤੋਂ? ਠੀਕ ਹੈ। ਤੇ ਕੀ ਹੁਣ ਪੁਲਿਸ ਨੂੰ ਇਤਲਾਹ ਕੀਤੀ ਤੁਸੀਂ?
ਹਾਂ, ਕੀਤੀ ਸੀ।
ਕਾਰਵਾਈ ਹੋ ਰਹੀ ਹੈ ਜੀ?
ਹਾਂ, ਹੋ ਰਹੀ।
ਕੀ ਮੰਗ ਕੀ ਕਰ ਰਹੇ ਹੋ ਜੀ?
ਮੰਗ ਕਰ ਸਭ ਚਾਹੀਦਾ। ਮੇਰੀ ਛੋਟੀ ਜਿਹੀ ਬੱਚੀ ਹੈ ਡੇਢ ਸਾਲ ਦੀ।
ਡੇਢ ਸਾਲ ਦੀ ਬੱਚੀ ਹੈ?
ਹਾਂਜੀ।
ਇੱਕ ਬੱਚਾ ਜੀ?
ਪਹਿਲਾ ਬੱਚਾ।
ਪਿਓ ਦਾ ਸਾਇਆ ਉੱਠ ਗਿਆ ਜੀ।
ਹਾਂਜੀ।
ਇਨਸਾਫ ਮਿਲਣਾ ਚਾਹੀਦਾ ਜੀ।
ਮਿਲਣਾ ਚਾਹੀਦਾ।
ਬਾਈ ਜੀ, ਕੀ ਨਾਮ ਕੀ ਹੈ ਜੀ?
ਮੇਰਾ ਨਾਂ ਜੀ ਗੁਰਾ ਜੀ। ਇਹ ਮੇਰਾ ਪਿੰਡ ਵਾੜਾ ਭਾਈ ਕਾ ਪਿੰਡ ਹੈ ਜੀ, ਬਲਾਕ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਅੱਛਾ ਜੀ।
ਮੈਂ ਗੋਤਾਖੋਰੀ ਦਾ ਕੰਮ ਕਰਦਾ ਜੀ।
ਅੱਛਾ ਜੀ।
ਅੱਜ ਵੀਰ ਇਹ ਮੇਰੇ ਤੋਂ ਮੇਰੇ ਕੋਲ ਆਏ ਆ, ਇਹਨਾਂ ਦਾ ਪਿੰਡ ਆ ਮੱਲਾਂ ਵਾਲੇ ਦੇ ਕੋਲ ਆ ਪਿੰਡ ਆ ਇਹਨਾਂ ਦਾ ਜੀ, ਹਾਮਦ ਵਾਲਾ ਜੀ।
ਅੱਛਾ ਜੀ। ਅੱਛਾ ਜੀ।
ਉੱਥੋਂ ਦੀ ਡੈੱਡ ਬੋਡੀ ਆ।
ਅੱਛਾ ਜੀ।
ਅਤੇ ਹਾਂਜੀ ਹਾਂਜੀ, ਮੇਰੇ ਵੱਲੋਂ ਕੱਢੀ ਗਈ ਹੈ ਜੀ।
ਤੁਹਾਡੇ ਵੱਲੋਂ ਕੱਢੀ ਗਈ ਹੈ ਜੀ? ਠੀਕ ਹੈ ਜੀ।
ਅੱਧਾ ਘੰਟਾ ਹੋ ਗਿਆ ਜੀ ਕੱਢੀ ਨੂੰ ਜੀ।
ਕਿੰਨੇ ਵਜੇ ਜਿਹੜੀ ਡੈੱਡ ਬੋਡੀ ਮਿਲੀ?
ਅੱਧਾ ਘੰਟਾ ਹੋ ਗਿਆ ਜੀ ਕੱਢੀ ਨੂੰ।
ਕਿੰਨਾ ਸਮਾਂ ਕਿੰਨਾ?
ਸਮਾਂ ਜੀ ਬਾਰਾਂ ਕੁ ਵਜੇ ਦਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਠੀਕ, ਵਾਰਸ ਪਹੁੰਚ ਗਏ ਜੀ?
ਹਾਂਜੀ, ਵਾਰਸ ਪਹੁੰਚ ਗਿਆ ਜੀ, ਮੁੰਡੇ ਦਾ ਭਰਾ ਹੈਗਾ ਜੀ।
ਪੁਲਿਸ ਦੀ ਮੌਜੂਦਗੀ 'ਚ ਕੱਢੀ ਗਈ?
ਹਾਂਜੀ ਹਾਂਜੀ, ਪੁਲਿਸ ਦੀ ਮੌਜੂਦਗੀ, ਉਹਨਾਂ ਦੀ ਸਹਿਮਤੀ ਨਾਲ ਕੱਢੀ ਗਈ ਹੈ ਜੀ।
ਠੀਕ।
ਪੁਲਿਸ ਨੇ, ਪ੍ਰਸ਼ਾਸਨ ਨੇ ਬਹੁਤ ਧੰਨਵਾਦ ਜੀ ਆਪਾਂ ਉਹਨਾਂ ਦਾ ਕਰਦੇ ਹਾਂ ਜੀ।
ਅੱਛਾ ਜੀ।
ਸਾਰੇ ਮੁਲਾਜ਼ਮ ਸਾਹਿਬ ਆਏ ਆ ਜੀ।
ਠੀਕ।
ਹਾਂਜੀ ਹਾਂਜੀ।
ਨਾਮ ਵੀਰ ਤੇਰਾ?
ਮੇਰਾ ਨਾਮ ਅੰਗਰੇਜ਼ ਸਿੰਘ ਜੀ।
ਅੱਛਾ, ਕੀ ਗੱਲ ਕੀ ਹੋਈ ਹੈ ਜੀ?
ਜੀ ਗੱਲ ਕੋਈ ਨਹੀਂ ਹੋਇਆ, ਛੱਬੀ ਤਰੀਕ ਨੂੰ ਗਿਆਰਾਂ ਸਵਾ ਗਿਆਰਾਂ ਕਾਲ ਆਈ ਹੈ ਜੀ।
ਅੱਛਾ ਜੀ।
ਤੇ ਉਹਨਾਂ ਨੂੰ ਕਾਲ ਆਈ ਹੈ ਤੇ ਕਾਲ ਰਛਪਾਲ ਸਿੰਘ ਨੂੰ ਜੀ।
ਕਿਹਨੂੰ ਕਾਲ ਕਿਹਨੂੰ ਆਈ ਹੈ? ਤੁਹਾਡੇ ਕੀ ਲੱਗਦੇ ਆ?
ਭਰਾ ਮੇਰੇ ਵੱਡੇ ਜੀ।
ਅੱਛਾ ਜੀ, ਗੁੰਮ ਹੋਏ ਸੀਗੇ?
ਹਾਂਜੀ, ਗੁੰਮ ਹੋਏ ਸੀ।
ਤੇ ਅੱਜ ਕਿੱਥੋਂ ਦੇਹ ਕਿੱਥੋਂ ਮਿਲੀ ਹੈ ਜੀ?
ਇਹ ਘੱਲ ਖੁਰਦ ਤੋਂ ਸਾਨੂੰ ਲਾਸ਼ ਮਿਲੀ ਹੈ ਜੀ।
ਅੱਛਾ ਜੀ।
ਤੇ ਇਹ ਲਾਸ਼ ਸਾਡੀ ਸੁਣਵਾਈ ਨਹੀਂ ਹੋ ਰਹੀ ਪੂਰੀ ਜੀ।
ਅੱਛਾ।
ਛੱਬੀ ਛੱਬੀ ਤਰੀਕ ਤੋਂ ਅਸੀਂ ਮਗਰ ਭੱਜੇ ਫਿਰਦੇ ਜੀ।
ਅੱਛਾ।
ਤੇ ਅੱਜ ਸਾਨੂੰ ਅੱਜ ਲਾਸ਼ ਮਿਲੀ ਪੰਜਵੇਂ ਦਿਨ ਜੀ।
ਅੱਛਾ।
ਹਾਂਜੀ, ਤੇ
ਜੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਕਿ ਨਹਿਰਾਂ 'ਚ?
ਜੀ ਸਾਨੂੰ ਮੋਟਰਸਾਈਕਲ ਉੱਥੋਂ ਮਿਲਿਆ ਹੈ।
ਕਿੱਥੋਂ ਮਿਲਿਆ ਜੀ?
ਅੱਜ ਹਰੇ ਗੁਰਦਿੱਤੀ ਵਾਲੀ ਨਹਿਰਾਂ ਤੋਂ ਲੋਕ।
ਗੁਰਦਿੱਤੀ ਵਾਲੀ ਨਹਿਰ ਤੋਂ ਮੋਟਰਸਾਈਕਲ ਮਿਲਿਆ?
ਹਾਂਜੀ। ਹਾਂਜੀ।
ਹੋਰ ਕੀ ਸੀਗਾ ਉੱਥੇ?
ਚੱਪਲਾਂ ਸੀ ਜੀ।
ਅੱਛਾ, ਉਸ ਤੋਂ ਬਾਅਦ ਤੁਸੀਂ ਨਹਿਰਾਂ ਅ, ਮਗਰਾ ਕੀਤਾ ਜੀ?
ਹਾਂਜੀ ਹਾਂਜੀ।
ਠੀਕ ਹੈ। ਹੁਣ ਜਿਹੜੀ ਲਾਸ਼ ਫਿਰੋਜ਼ਸ਼ਾਹ ਤੋਂ ਮਿਲੀ ਆ?
ਹਾਂਜੀ ਹਾਂਜੀ, ਖੱਲ ਖੁਰਦ।
ਹੁਣ ਕੀ ਕੱਲ ਖੁਰਦ ਤੋਂ?
ਹਾਂਜੀ।
ਕੀ ਮੰਗ ਕੀ ਹੈਗੀ ਹੈ, ਕੀ ਮੰਗ ਕਰ ਰਹੇ ਹੋ ਜੀ?
ਵੀ ਸਾਨੂੰ ਇਨਸਾਫ ਚਾਹੀਦਾ ਸਾਡਾ।
ਠੀਕ ਹੈ ਜੀ। ਤੇ ਪੋਸਟਮਾਰਟਮ ਲਈ ਭੇਜਿਆ ਗਿਆ ਜੀ?
ਹਾਂਜੀ।
ਠੀਕ। ਕਿੰਨਾ ਤੇ ਸ਼ੱਕ ਹੈਗਾ ਕਿਸੇ ਤੇ ਜੀ?
ਸਾਨੂੰ ਸ਼ੱਕ ਹੈਗਾ ਜੀ, ਜਿਨ੍ਹਾਂ ਦਾ ਫੋਨ ਤੇ ਗੱਲ ਹੋਈ ਇਹਦੇ ਨਾਲ, ਉਹਨਾਂ ਤੇ ਸਾਨੂੰ ਸ਼ੱਕ ਆ ਵੀ ਉਹ ਘਰ ਬਾਰ ਛੱਡ ਕੇ ਘਰੋਂ ਚਲੇ ਗਏ।
ਹੈਗਾ ਤੁਹਾਡੇ ਕੋਲ ਰਿਕਾਰਡ?
ਹਾਂਜੀ।
ਕਢਵਾਇਆ ਜੀ?
ਨਹੀਂ ਜੀ, ਸਾਡੇ ਕੋਲ ਰਿਕਾਰਡ ਹੈਗਾ, ਅਸੀਂ ਪੁਲਿਸ।
ਪੁਲਿਸ ਨੂੰ ਕੀਤਾ ਸ਼ਨਾਖਤ ਜੀ?
ਹਾਂਜੀ, ਕੀਤਾ ਹੈ।
ਠੀਕ। ਕੀ ਕਹਿੰਦੀ ਪੁਲਿਸ ਵੱਲੋਂ ਕੀ ਭਰੋਸਾ?
ਪੁਲਿਸ ਕਹਿੰਦੇ ਸਾਨੂੰ ਸਵੈ ਕੁਐਸਚਨ ਪੱਤਰ ਦੇ ਦਿਓ, ਕੋਰਾ ਕਾਗਜ਼ ਦੇ ਦਿਓ ਜੀ।
ਅੱਛਾ ਜੀ।
ਬਸ ਫਿਰ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ।
ਹਾਂਜੀ।
ਕਾਰਵਾਈ ਦਾ ਭਰੋਸਾ ਜਤਾ ਰਿਹਾ ਜੀ?
ਹਾਂਜੀ, ਅਜੇ ਤੱਕ ਹੁਣ ਪਤਾ ਲੱਗੂਗਾ, ਕਹਿੰਦੇ ਆ ਸਾਨੂੰ।
ਠੀਕ ਹੈ ਜੀ। ਕਿੱਥੇ ਲਿਜਾਇਆ ਗਿਆ ਪੋਸਟਮਾਰਟਮ ਲਈ?
ਫਿਰੋਜ਼ਪੁਰ।
ਸਰ, ਅੱਜ ਇੱਕ ਲਾਸ਼ ਮਿਲੀ ਕੱਲ ਖੁਰਦ ਤੋਂ, ਕੀ ਮਾਮਲਾ ਕੀ ਹੈ ਜੀ?
ਹਾਂਜੀ, ਇਹ ਡੈੱਡ ਬੋਡੀ ਮਿਲੀ ਜੀ ਰਿਸ਼ਪਾਲ ਸਿੰਘ ਸਨ of ਕੇਵਲ ਸਿੰਘ, ਚੱਕ ਹਮਦਲਾ, ਥਾਣਾ ਹਰਪੇ ਦੀ।
ਅੱਛਾ ਜੀ।
ਇਹ ਇਹਨੇ ਛੱਬੀ ਤਰੀਕ ਨੂੰ ਘਰੋਂ ਆਇਆ ਤੇ ਮੋਟਰਸਾਈਕਲ ਇਹਦਾ ਮਿਲ ਗਿਆ ਸੀ ਗੁਰਦਿੱਤੀ ਵਾਲੇ ਹੈੱਡ ਤੋਂ।
ਠੀਕ ਹੈ। ਠੀਕ ਹੈ ਜੀ।
ਤੇ ਅੱਜ ਦੀ ਡੈੱਡ ਬੋਡੀ ਜਿਹੜੀ ਫਿਰੋਜ਼ ਸ਼ਾਹ ਨਹਿਰਾਂ 'ਚ ਮਿਲ ਗਈ ਇੱਥੋਂ ਘੱਲ ਖੁਰਦ।
ਠੀਕ ਹੈ ਜੀ।
ਤੇ ਹਾਲੇ ਇਹਦਾ ਪੋਸਟਮਾਰਟਮ ਕਰਾਵਾਂਗੇ, ਫਿਰ ਜਿਵੇਂ ਕੋਈ ਜੋ ਡਾਕਟਰ ਦਾ ਓਪੀਨੀਅਨ ਹੋਏਗਾ, ਉਸ ਹਿਸਾਬ ਨਾਲ ਕਾਰਵਾਈ ਕਰੀਏ।
ਅੱਛਾ ਜੀ। ਠੀਕ ਹੈ ਜੀ। ਵਾਰਸਾਂ ਦੇ ਬਿਆਨ ਲੈ ਗਏ ਜੀ?
ਨਹੀਂ, ਉਹ ਲੈ ਰਹੇ ਆ, ਹਾਲੇ ਡੈੱਡ ਬੋਡੀ ਜਸਟ ਮਿਲੀ ਹੈ, ਹਾਲੇ ਕੁਝ ਵੀ ਕਹਿਣਾ ਮਤਲਬ ਟਾਈਮ ਤੋਂ ਪਹਿਲਾਂ।
ਠੀਕ ਹੈ।
ਹਾਂਜੀ।